ਨਹੀਂ, ਇਹ ਫਿਰ ਤੁਹਾਡੇ ਤੇ ਜਿੱਦਾਂ ਬਾਰ-ਬਾਰ ਤੁਹਾਨੂੰ ਕਾਲ ਕਰਕੇ ਧਮਕਾਇਆ ਕੀ ਜਾਂਦਾ ਸੀ? ਕੇਸ ਵਾਪਸ ਲੈਣ ਨੂੰ ਕਿਹਾ ਜਾਂਦਾ ਸੀਗਾ, ਕੇਸ ਨੂੰ ਕਲੋਜ਼ ਕਰਨ ਦੇ ਲਈ ਕਿਹਾ ਜਾਂਦਾ ਸੀਗਾ?
ਮੇਰੇ ਹਸਬੰਡ ਨੂੰ ਦੋ ਤਿੰਨ ਵਾਰੀ ਇਹਨਾਂ ਨੇ ਫੋਨ ਕਾਲ ਕਰਕੇ ਸਿੱਧਾ ਕਿਹਾ ਕਿ ਜਾਂ ਤਾਂ ਆਪਣੀ ਵਾਈਫ ਤੋਂ ਜ਼ਬਰਦਸਤੀ ਜਿੱਦਾਂ ਵੀ ਤੇਰੇ ਤੋਂ ਹੁੰਦਾ ਸਾਈਨ ਕਰਵਾ, ਤੇ ਨਹੀਂ ਤੇ ਇਹਨੂੰ ਛੱਡ ਦੇ, ਅਸੀਂ ਇਹਨੂੰ ਤੇ ਇਹਦੇ ਪਰਿਵਾਰ ਨੂੰ ਤੇ ਮਾਰਨਾ ਮਾਰਨਾ ਹੀ, ਤੈਨੂੰ ਵੀ ਅਸੀਂ ਮਾਰ ਦੇਣਾ।
ਜੀ ਜੀ।
10 ਤਰੀਕ ਵਾਲੇ ਦਿਨ ਜਿਹੜਾ ਮਾਨਯੋਗ ਤਰਨਤਾਰਨ ਕੋਰਟ ਨੇ ਘਰ ਕਰ ਦਿੱਤਾ ਹੋਵੇ ਇਹਨਾਂ ਨੂੰ, ਭਾਵੇਂ ਉਹ MLA ਸੀ, ਪਰ ਇੱਕ SHO ਆ ਇੱਥੇ ਗੁਰਚਰਨ ਸਿੰਘ, ਉਹਦੇ ਵੱਲੋਂ MLA ਦੀ ਬਾਰੀ ਖੋਲੀ ਜਾਂਦੀ ਆ, ਫਰੰਟ ਸੀਟ ਤੇ ਬਿਠਾ ਕੇ ਤੇ ਉਹਨੂੰ ਸਲੂਟ ਮਾਰ ਕੇ ਜੇਲ੍ਹ ਦੇ ਵਿੱਚ ਲਿਜਾਇਆ। ਤੇ ਕੰਪਰੋਮਾਈਜ਼ ਵੀ ਏਦਾਂ ਨਹੀਂ ਸੀ ਕਰਦੇ ਕਿ ਆਪਣੇ ਪਰਿਵਾਰ ਨੂੰ ਲਿਆ ਕੇ ਮੇਰੇ ਤੋਂ ਮਾਫੀ ਮੰਗਦੇ, ਮੈਨੂੰ ਧਮਕੀਆਂ ਦਿੰਦੇ ਸੀ, ਮੈਨੂੰ ਹਰਾਸਮੈਂਟ ਕੀਤਾ ਜਾਂਦਾ ਸੀ।
ਜੈ ਭੀਮ ਜੈ ਭਾਰਤ। ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਇੰਡੀਆ 5 ਤੇ ਮੈਂ ਹਾਂ ਤੁਹਾਡੇ ਨਾਲ ਅਮਨ ਗਿੱਲ। ਸਾਥੀਓ, ਬੀਤੇ ਦਿਨੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਮਾਨਯੋਗ ਕੋਰਟ ਨੇ 4 ਸਾਲ ਦੀ ਜਿਹੜਾ ਸਜ਼ਾ ਉਹ ਸੁਣਾਈ ਹੈ। ਜਿਸ ਭੈਣ ਦੇ ਵੱਲੋਂ ਇਹ ਲੰਬਾ ਸੰਘਰਸ਼ ਲੜਿਆ ਗਿਆ ਤੇ ਜਿਸ ਭੈਣ ਨਾਲ ਛੇੜਛਾੜ ਦੇ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਨੂੰ ਇਹ ਸਜ਼ਾ ਸੁਣਾਈ ਗਈ ਹੈ, ਉਹ ਭੈਣ ਇਸ ਵੇਲੇ ਇੰਡੀਆ 5 ਦੇ ਨਾਲ ਜੁੜੇ ਹੋਏ ਆ। ਸਵਾਗਤ ਕਰਦੇ ਹਾਂ ਉਹਨਾਂ ਦਾ। ਭੈਣ ਜੀ, ਜੈ ਭੀਮ।
ਜੈ ਭਾਰਤ।
ਕੀ ਫੈਸਲੇ ਤੋਂ ਸੰਤੁਸ਼ਟ ਹੋ?
ਹਾਂਜੀ, ਬਿਲਕੁਲ ਸੰਤੁਸ਼ਟ ਹਾਂ ਮੈਂ। ਧੰਨਵਾਦ ਕਰਦੀ ਹਾਂ ਮਾਨਯੋਗ ਕੋਰਟ ਦਾ ਕਿ ਜਿਨ੍ਹਾਂ ਨੇ ਮੇਰੀ 12 ਸਾਲ ਬਾਅਦ ਜਿਹੜੀ ਸੁਣਵਾਈ ਕੀਤੀ ਹੈ, ਤੇ ਧੰਨਵਾਦ ਉਹਨਾਂ ਦਾ ਵੀ ਕਰਦੀ ਹਾਂ ਅਮਿਤ ਤਵਨ ਜੀ ਦਾ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ ਤੇ ਬਿਨਾਂ ਕਿਸੇ ਪੈਸੇ ਤੋਂ ਮੇਰੇ ਹੈਲਪ ਕੀਤੀ ਹੈ ਤੇ ਆਪਣੇ ਪੇਸ਼ੇ ਨੂੰ ਜਿਹੜੀ ਪਹਿਲ ਦਿੱਤੀ ਹੈ।
ਜੀ। 13 ਸਾਲ ਦਾ ਸਮਾਂ ਕੋਈ ਘੱਟ ਸਮਾਂ ਨਹੀਂ ਹੁੰਦਾ, ਬਹੁਤ ਲੰਬਾ ਸਮਾਂ ਹੁੰਦਾ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਤੁਹਾਨੂੰ ਜਿਹੜਾ ਸਾਹਮਣਾ ਕਰਨਾ ਪਿਆ ਹੋਵੇਗਾ। ਕਿੱਦਾਂ ਕਿੱਦਾਂ ਦੀਆਂ ਮੁਸੀਬਤਾਂ ਜਿਹੜੀਆਂ ਉਹ ਝੇਲੀਆਂ ਤੇ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਈਆਂ?
ਬਹੁਤ ਜ਼ਿਆਦੀਆਂ ਦਿੱਕਤਾਂ ਪਰੇਸ਼ਾਨੀਆਂ ਆਈਆਂ, ਬੜਾ ਔਖਾ ਸਮਾਂ। ਕਈ ਕਈ ਵਾਰ ਰਾਤ ਨੂੰ 2-2 ਵਜੇ ਤੱਕ ਸਾਨੂੰ ਭੱਜਣਾ ਪੈਂਦਾ ਹੁੰਦਾ ਸੀ ਘਰ ਚੋਂ, ਜਦੋਂ ਕੋਈ ਧਮਕੀ ਆ ਜਾਣੀ, ਜਦੋਂ ਕੋਈ ਫੋਨ ਆ ਜਾਣਾ ਤੇ ਤੁਹਾਡੇ ਘਰ ਤੇ ਅੱਜ ਹਮਲਾ ਕਰਨਾ, ਤੁਹਾਨੂੰ ਅੱਜ ਛੱਡਣਾ ਨਹੀਂ, ਤੇ ਉਸੇ ਵੇਲੇ ਅਸੀਂ ਆਪਣਾ ਘਰ ਛੱਡ ਕੇ ਚਲ ਜਾਂਦੇ ਹੁੰਦੇ ਸੀ। ਈਵਨ ਇੱਥੋਂ ਤੱਕ ਮੇਰੇ ਫਾਦਰ ਸਾਹਿਬ ਹੋਣਾ ਵੀ ਆਪਣਾ ਘਰ ਛੱਡਿਆ ਹੈ, ਅਸੀਂ ਵੀ ਕਈ ਕਈ ਵਾਰ ਆਪਣਾ ਘਰ ਛੱਡਿਆ, 2-2 ਮਹੀਨੇ, 3-3 ਮਹੀਨੇ ਆਪਣਾ ਘਰ ਛੱਡਿਆ ਹੈ।
ਫਿਰ ਜਦੋਂ ਘਰ ਛੱਡਦੇ ਹੋਣੇ ਉਦੋਂ ਤਾਂ ਹਾਲਾਤ ਬਹੁਤ ਜਿਹੜੇ ਆ ਉਹ ਖਰਾਬ ਹੁੰਦੇ ਹੋਣੇ ਆ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੋਣਾ ਹੈ।
ਬੇਟੇ ਆਪਣੇ ਨੂੰ ਮੈਂ 2-2 3-3 ਮਹੀਨੇ ਮੈਂ ਸਕੂਲ ਹੀ ਨਹੀਂ ਭੇਜਿਆ, ਕਿਉਂਕਿ ਦੋ ਵਾਰੀ ਤਾਂ ਇਹਨਾਂ ਕੋਸ਼ਿਸ਼ ਕੀਤੀ ਉਹਨੂੰ ਸਕੂਲ 'ਚ ਚੁੱਕਣ ਦੀ।
ਜੀ।
ਫਿਰ ਉੱਥੋਂ ਉਹਨਾਂ ਨੇ ਕਹਿਣਾ ਕਿ ਤੁਹਾਡੇ ਬੇਟੇ ਨੂੰ ਕੋਈ ਲੈ ਚੱਲਿਆ ਸੀ ਤੇ ਅਸੀਂ ਮਸਾਂ ਬਚਾਇਆ। ਫਿਰ 2-2 ਮਹੀਨੇ ਸਕੂਲ ਨਹੀਂ ਭੇਜਦੇ ਰਹੇ। ਕਦੀ ਜਦੋਂ ਸਾਨੂੰ ਘਰੋਂ ਭੱਜਣਾ ਪੈਂਦਾ ਸੀ ਉਦੋਂ ਵੀ ਨਹੀਂ ਅਸੀਂ ਭੇਜਦੇ ਪਏ।
ਜੀ।
ਬੇਟੇ ਦੀ ਪੜ੍ਹਾਈ ਕਾਫੀ ਖਰਾਬ ਹੋ ਗਈ।
ਜੀ।
ਫਿਰ ਜਦੋਂ ਇਦਾਂ ਦੀਆਂ ਥ੍ਰੈਟਸ ਆਉਂਦੇ ਸੀਗੇ ਜਾਂ ਧਮਕੀਆਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ 2-2 ਮਹੀਨੇ, 3-3 ਮਹੀਨੇ ਘਰ ਤੋਂ ਬਾਹਰ ਕਿਤੇ ਹੋਰ ਜਾ ਕੇ ਰਹਿਣਾ ਪੈਂਦਾ ਸੀਗਾ, ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਮਦਦ ਦੀ ਗੁਹਾਰ ਨਹੀਂ ਲਗਾਈ?
ਮੇਰੇ ਤੋਂ ਵੀਰ ਜੀ, ਮੈਂ ਹੁਣ ਇਸ ਵਕਤ ਤੁਹਾਨੂੰ ਦਿਖਾ ਨਹੀਂ ਸਕਦੀ, ਇੰਨੀਆਂ ਕੁ ਜ਼ਿਆਦੀਆਂ ਕੰਪਲੇਂਟਾਂ ਪਈਆਂ ਨੇ ਨਾ ਮੇਰੇ ਕੋਲ। 12 ਸਾਲਾਂ ਦੇ ਵਿੱਚ ਮੇਰੇ ਹਿਸਾਬ ਨਾਲ ਮੈਂ 2-3 ਦਿਨ ਹੀ ਜਿਹੜਾ ਪੈਂਡਿੰਗ ਪਏ ਹੁੰਦੇ ਸੀ, ਚੌਥੇ ਦਿਨ ਤੇ ਮੇਰੀ ਦਰਖਾਸਤ ਥਾਣਿਆਂ 'ਚ ਵਿੱਚ ਗਈ ਹੁੰਦੀ ਸੀ। ਕਮਿਸ਼ਨਰ ਤੱਕ ਦਰਖਾਸਤਾਂ ਦਿੱਤੀਆਂ, ਤਰਨਤਾਰਨ SSP ਤੱਕ ਦਰਖਾਸਤਾਂ ਦਿੱਤੀਆਂ, ਇੱਥੇ ਸਰਹਾਲੀ ਤਰਨਤਾਰਨ ਨੂੰ ਥਾਣਾ ਪੈਂਦਾ ਸਾਨੂੰ, ਉਹਨੂੰ ਦਰਖਾਸਤਾਂ ਦਿੱਤੀਆਂ। ਇਹ ਦੋਨਾਂ ਜ਼ਿਲ੍ਹਿਆਂ 'ਚ ਮੈਂ ਬਹੁਤ ਜ਼ਿਆਦੀਆਂ ਦਰਖਾਸਤਾਂ ਦਿੱਤੀਆਂ, ਪਰ ਮੇਰੀ ਸੁਣਵਾਈ ਅੱਜ ਤੱਕ ਨਹੀਂ ਹੋਈ। ਮਾਨਯੋਗ DGP ਸਾਹਿਬ ਨੂੰ ਵੀ ਮੈਂ ਆਪਣੀ ਲਿਖਤੀ ਦਰਖਾਸਤ ਵੀ ਦਿੱਤੀ ਆ, ਦੋ ਵਾਰੀ ਮੈਂ ਮਿਲ ਕੇ ਵੀ ਆਈ ਹਾਂ, ਪਰ ਨਹੀਂ, ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਮੇਰੀਆਂ ਦਰਖਾਸਤਾਂ ਹੀ ਮੈਨੂੰ ਲੱਗਦਾ ਹੈ ਕਿ ਕੂੜੇਦਾਨ ਦੇ ਵਿੱਚ ਸੁੱਟ ਦਿੰਦੇ ਸੀ।
ਇਹ ਜਿਹੜੀਆਂ ਮੁਸੀਬਤਾਂ ਦੱਸ ਰਹੇ ਹੋ, ਇਹਨਾਂ ਦੇ MLA ਬਣਨ ਤੋਂ ਪਹਿਲਾਂ ਦੀਆਂ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਆ, MLA ਬਣਨ ਤੋਂ ਬਾਅਦ ਵੀ ਜਿਹੜਾ ਤੁਸੀਂ DGP ਸਾਹਿਬ ਨੂੰ ਮਿਲ ਕੇ ਆਏ ਹੋ?
ਪਹਿਲਾਂ ਵੀ ਮੈਂ ਚੱਲਦਾ ਰਿਹਾ ਮੇਰਾ ਪ੍ਰੋਸੈਸ, ਕਿਉਂਕਿ ਮੈਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਾਈ ਸੀ, ਉਹ ਸਿਕਿਉਰਿਟੀ ਦੇ ਵਿੱਚ ਵੀ ਜਦੋਂ ਕਾਲਾਂ ਆਉਂਦੀਆਂ ਸੀ ਉਦੋਂ ਅਸੀਂ ਇੰਨਾ ਡਰਦੇ ਨਹੀਂ ਸੀ, ਕਿਉਂਕਿ ਸਿਕਿਉਰਿਟੀ ਸੀ ਤੇ ਘਰ 'ਚ ਰਹਿੰਦੇ ਹੁੰਦੇ ਸੀ।
ਜੀ। ਜੀ।
ਜਦੋਂ ਸਿਕਿਉਰਿਟੀ ਉਤਰ ਗਈ ਫਿਰ ਸਾਡਾ ਸ਼ੁਰੂ ਹੋਏ ਮਾੜੇ ਦਿਨ, ਘਰ ਵੀ ਛੱਡਣੇ ਪਏ, ਉੱਧਰੋਂ ਮੰਮੀ ਹੋਣਾਂ ਨੂੰ ਵੀ ਸਾਨੂੰ ਵੀ ਘਰ ਛੱਡ ਦਿੱਤਾ ਅਸੀਂ। ਇੰਨੀਆਂ ਕੁ ਪਰੇਸ਼ਾਨੀਆਂ, ਰਿਸ਼ਤੇਦਾਰਾਂ ਤੱਕ ਨੇ ਸਾਡੇ ਨਾਲ ਜਿਹੜਾ ਕੰਟੈਕਟ ਤੋੜ ਲਏ ਤੇ ਅਸੀਂ ਮਤਲਬ ਪਰੇਸ਼ਾਨੀਆਂ 'ਚ ਰਹੇ।
ਸਿਕਿਉਰਿਟੀ ਵਾਪਸ ਲੈਣ ਦਾ ਕਦੀ ਕਾਰਨ ਨਹੀਂ ਪਤਾ ਲੱਗਾ ਕਿ ਕਿਸ ਕਾਰਨ ਕਰਕੇ ਜਿਹੜਾ ਤੁਹਾਡੇ ਕੋਲ ਸਿਕਿਉਰਿਟੀ ਵਾਪਸ ਲਿੱਤੀ ਗਈ ਸੀਗੀ?
ਸਿਕਿਉਰਿਟੀ ਕਹਿੰਦੇ ਤੁਹਾਨੂੰ ਖਤਰਾ ਨਹੀਂ ਹੈ, ਤੁਹਾਡੇ SHO ਜਿਹੜੇ ਲਾਗਲੇ ਤੁਹਾਡੇ, ਜਿਵੇਂ SHO Sarhali, SHO Chheharta, ਉਹ ਕਹਿੰਦੇ ਨੇ ਤੁਹਾਨੂੰ ਖਤਰਾ ਨਹੀਂ ਹੈਗਾ, ਅਸੀਂ ਇਨਕੁਆਇਰੀ ਕੀਤੀ, ਇਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ, ਤੇ ਸਾਡੀ ਸਿਕਿਉਰਿਟੀ ਉਤਾਰ ਲਈ।
ਜੀ। ਪਰ
ਫਿਰ ਅਸੀਂ ਲਗਾਤਾਰ ਦਰਖਾਸਤਾਂ, ਫੋਨ ਕਾਲਾਂ ਤੱਕ ਉਹਨਾਂ ਨੂੰ ਡਿਟੇਲ ਦਿੱਤੀ, ਨਹੀਂ ਉਹ ਕਹਿੰਦੇ ਬੰਦੇ ਲੱਭਦੇ ਨਹੀਂ ਆ, ਇਹ ਤੁਹਾਨੂੰ ਕਾਲਾਂ ਜਿਹੜੀਆਂ ਆ ਰਹੀਆਂ ਵਾ ਇਹਨਾਂ ਦਾ ਕੋਈ ਮੂਲ ਮੁੱਦਾ ਹੀ ਨਹੀਂ ਹੈਗਾ। ਪਤਾ ਨਹੀਂ ਉਹ ਮੂਲ ਮੁੱਦਾ ਇਹਨਾਂ ਦਾ ਕਿੱਥੇ ਚੱਲ ਜਾਂਦਾ ਹੈ। ਜਦੋਂ ਸਾਡੇ ਤੇ ਥ੍ਰੈਟ ਆਉਂਦੀ ਸੀ ਕਹਿੰਦੇ ਕੋਈ ਗੱਲ ਹੀ ਨਹੀਂ ਹੈ, ਸਾਨੂੰ ਲੱਭਦਾ ਨਹੀਂ ਹੈ, ਬੰਦਾ ਨਹੀਂ ਲੱਭਦਾ ਤੁਹਾਡੇ ਤੇ। ਮੈਂ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਛੇਹਰਟਾ ਥਾਣਾ, ਛੇਹਰਟੇ ਬਾਜ਼ਾਰ ਦੇ ਵਿੱਚ ਸਾਡੇ ਤੇ ਹਮਲਾ ਹੋਇਆ, ਬਲੈਰੋ ਗੱਡੀ ਤੇ 4 ਬੰਦੇ ਆਏ ਆ ਵਿਦ ਹਥਿਆਰ, ਬੰਦੇ ਫੜਾਏ ਵੀ ਆ ਪੁਲਿਸ ਨੂੰ, ਪਰ ਬੰਦੇ ਉਹਨਾਂ ਨੇ ਛੱਡ ਦਿੱਤੇ ਤੇ ਅੱਜ ਤੱਕ ਉਹ ਬੰਦੇ ਬਾਅਦ ਵਿੱਚ ਅਰੈਸਟ ਨਹੀਂ ਕੀਤੇ।
ਜੀ। ਜੀ। ਜੀ।
ਮੈਂ ਇਹਨਾਂ 12 ਸਾਲਾਂ 'ਚ ਜੋ ਸਿੱਖਿਆ, ਮੈਂ ਇਹ ਸਿੱਖਿਆ ਹੈ ਕਿ ਜਾਤੀ ਵਿਤਕਰਾ ਜ਼ਿਆਦਾ ਹੁੰਦਾ ਹੈ ਸਾਡੇ ਲੋਕਾਂ ਨਾਲ।
ਕਿਉਂਕਿ ਜਿਹੜੇ ਤਕੜੇ ਲੋਕ ਹੁੰਦੇ ਨੇ ਉਹ ਸਿਰਫ ਫੋਨ ਕਾਲ ਹੀ ਕਰਦੇ ਤੇ ਸਿਕਿਉਰਿਟੀ ਉਹਨਾਂ ਦੇ ਘਰ ਲੱਗ ਜਾਂਦੀ, ਉਹਨਾਂ ਦੇ ਬੱਚਿਆਂ ਤੱਕ ਲੱਗ ਜਾਂਦੀ ਆ।
ਜੀ।
ਪਰ ਸਾਨੂੰ ਜ਼ਰੂਰਤ ਸੀ, ਅਸੀਂ ਕੋਈ ਟੌਰ ਲਈ ਜਾਂ ਰਾਜਨੀਤੀ ਲਈ ਸਿਕਿਉਰਿਟੀ ਨਹੀਂ ਸੀ ਮੰਗਦੇ, ਅਸੀਂ ਆਪਣੀ ਸੇਫਟੀ ਲਈ ਸਿਕਿਉਰਿਟੀ ਮੰਗਦੇ ਸੀ, ਪਰ ਸਾਨੂੰ ਉਹ ਵੀ ਪ੍ਰੋਵਾਈਡ ਨਹੀਂ ਕਰਾਈ ਗਈ। ਇੱਕ ਗਨਮੈਨ ਇਹਨਾਂ ਦੇ ਕੋਲ ਨਹੀਂ ਹੈਗਾ ਸਾਡੇ ਵਾਸਤੇ, ਤੇ ਜਾਤੀ ਵਿਤਕਰਾ ਸਾਡੇ ਨਾਲ ਕੀਤਾ ਜਾਂਦਾ ਹੈ ਕਿਉਂਕਿ ਅਸੀਂ ਗਰੀਬ ਸੀ।
ਜੀ।
ਜੇਕਰ ਅਸੀਂ ਵੀ ਅਮੀਰ ਹੁੰਦੇ, ਕੋਈ ਲੀਡਰ ਹੁੰਦੇ, ਤੇ ਸ਼ਾਇਦ ਸਾਨੂੰ ਵੀ ਅੱਜ ਸਿਕਿਉਰਿਟੀ ਸਾਡੇ ਕੋਲ ਹੁੰਦੀ ਤੇ ਸਾਡੀ ਵੀ ਸੇਫਟੀ ਹੁੰਦੀ।
ਮਤਲਬ ਆਮ ਬੰਦੇ ਦੀ ਹਿਫਾਜ਼ਤ ਕੋਈ ਜ਼ਰੂਰੀ ਨਹੀਂ ਹੈ?
ਇਹਨਾਂ ਲਈ ਕੋਈ ਜ਼ਰੂਰੀ ਨਹੀਂ, ਕਿਉਂਕਿ ਮੈਂ ਔਨ ਕੈਮਰਾ ਬੋਲ ਰਹੀ ਹਾਂ ਕਿ ਜਿਹੜਾ SHO Chheharta ਆ,
ਜੀ। ਜੀ।
ਮੇਰੀ ਬਹਿਸ ਹੋਈ ਜਦੋਂ ਲਾਸਟ ਬਹਿਸ ਹੋਈ ਆ, ਉਸ ਤੋਂ ਬਾਅਦ ਮੈਨੂੰ 2-3 ਤਰੀਕਾਂ ਪਈਆਂ।
ਜੀ।
ਮੇਰੀ ਤਰੀਕ ਸੀ ਤੇ ਅਚਾਨਕ ਹੀ ਮੇਰਾ ਗਨਮੈਨ ਵਾਪਸ ਕਰ ਲਿਆ। ਤੇ ਮੈਂ SHO ਸਾਹਿਬ ਨੂੰ ਪੁੱਛਿਆ ਕਿ ਤੁਸੀਂ ਕਿਉਂ? ਕਹਿੰਦੇ ਨਫਰੀ ਨਹੀਂ ਹੈਗੀ ਤੇ ਤੁਸੀਂ ਜਾਓ। ਤੇ ਮੈਂ ਉਹਨਾਂ ਨੂੰ ਲਿਖਤੀ ਦਰਖਾਸਤ ਪਾਈ ਕਿ ਮੇਰੀ ਅੱਜ ਤਰੀਕ ਹੈ, ਮੈਨੂੰ ਅੱਜ ਦੀ ਦਿਹਾੜੀ ਦੇ ਦਿਓ, ਕੋਈ ਗੱਲ ਨਹੀਂ, ਜਾਂ ਮੇਰੇ ਕੇਸ ਤੱਕ ਮੈਨੂੰ ਦੇ ਦਿਆ ਕਰੋ।
ਜੀ।
ਤੇ ਉਹਨਾਂ ਦਾ ਪਤਾ ਕੀ ਜਵਾਬ ਸੀ? ਉਹ ਕਹਿੰਦੇ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ, ਕਿਤੇ ਤੁਹਾਨੂੰ ਮਾਰ ਨਹੀਂ ਦੇਣ ਲੱਗੇ, ਕੋਈ ਗੱਲ ਨਹੀਂ, ਤੁਸੀਂ ਜਾਓ, ਤੁਹਾਡੇ ਲਈ ਉਹਨਾਂ ਕੋਲ ਗੋਲੀਆਂ ਵਾਧੂ ਨਹੀਂ ਪਈਆਂ। ਇਹ ਗੱਲ ਪਰ ਜਿਹੜਾ ਮੈਂ ਤੁਹਾਡੇ ਕੈਮਰੇ ਤੇ ਕਹਿ ਰਹੀ ਸੱਚ ਆ, ਇਹ SHO ਛੇਹਰਟੇ ਦੀ ਵਰਡਿੰਗ ਆ।
ਜਿਵੇਂ ਤੁਸੀਂ ਮੁਸੀਬਤਾਂ ਦੱਸ ਰਹੇ ਹੋ ਤੇ ਜਿਵੇਂ ਮਨਜਿੰਦਰ ਸਿੰਘ ਲਾਲਪੁਰਾ MLA ਨਹੀਂ ਸੀਗੇ ਉਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੇਸ ਕੀਤਾ, ਤਾਂ ਜਦੋਂ MLA ਬਣ ਗਏ ਫਿਰ ਕਿ ਮੈਨੂੰ ਲੱਗਦਾ ਪ੍ਰੋਬਲਮਾਂ ਵੱਧ ਗਈਆਂ ਹੋਣਗੀਆਂ ਘਟਣ ਦੀ ਬਜਾਏ।
ਬਹੁਤ ਜ਼ਿਆਦਾ ਵੱਧ ਗਈਆਂ। ਮੈਂ ਦੱਸਣਾ ਚਾਹੁੰਦੀ ਕਿ ਘਰ ਤੱਕ ਛੱਡਣਾ ਪੈ ਗਿਆ ਹੋਵੇ ਕਿਸੇ ਇਨਸਾਨ ਨੂੰ ਤੇ ਵੇਖੋ ਕਿੰਨੀਆਂ ਪ੍ਰੋਬਲਮਾਂ ਹੋਣਗੀਆਂ। ਇੱਥੋਂ ਤੱਕ ਮੈਨੂੰ ਫੋਨ ਕਾਲ ਕਰਕੇ ਕਹਿ ਦਿੰਦੇ ਸੀ ਕਿ ਤੁਸੀਂ ਇੱਥੇ ਖੜੇ ਜੇ, ਜੇਕਰ ਕਿਤੇ ਕੋਈ ਕੰਮ ਜਾਣਾ ਤੇ ਇਹਨਾਂ ਨੂੰ ਪਤਾ ਹੁੰਦਾ ਸੀ ਕਿ ਅਸੀਂ ਇੱਥੇ ਖੜੇ ਹਾਂ।
ਜੀ।
ਤੇ ਕਿੰਨੀ ਇਹਨਾਂ ਸਾਡੀ ਜਿਹੜੀ ਸਿਕਿਉਰਿਟੀ ਰੱਖੀ ਹੋਊਗੀ, ਕਿੰਨਾ ਸਾਡੇ ਤੇ ਨਜ਼ਰ ਹੈ ਇਹਨਾਂ ਦੀ ਕਿ ਅਸੀਂ ਕਿੱਥੇ ਕੀ ਕਰ ਰਹੇ ਹਾਂ।
ਨਹੀਂ, ਇਹ ਫਿਰ ਤੁਹਾਡੇ ਤੇ ਜਿੱਦਾਂ ਬਾਰ-ਬਾਰ ਤੁਹਾਨੂੰ ਕਾਲ ਕਰਕੇ ਧਮਕਾਇਆ ਕੀ ਜਾਂਦਾ ਸੀ, ਕੇਸ ਵਾਪਸ ਲੈਣ ਨੂੰ ਕਿਹਾ ਜਾਂਦਾ ਸੀਗਾ, ਕੇਸ ਨੂੰ ਕਲੋਜ਼ ਕਰਨ ਦੇ ਲਈ ਕਿਹਾ ਜਾਂਦਾ ਸੀਗਾ?
ਬਿਲਕੁਲ, ਉਹ ਕਹਿੰਦੇ ਸੀ ਕਿ ਜਾਂ ਮੇਰੇ ਹਸਬੈਂਡ ਨੂੰ 2-3 ਵਾਰੀ ਇਹਨਾਂ ਨੇ ਫੋਨ ਕਾਲ ਕਰਕੇ ਸਿੱਧਾ ਕਿਹਾ ਕਿ ਜਾਂ ਤਾਂ ਆਪਣੀ ਵਾਈਫ ਤੋਂ ਜ਼ਬਰਦਸਤੀ ਜਿੱਦਾਂ ਵੀ ਤੇਰੇ ਤੋਂ ਹੁੰਦਾ ਸਾਈਨ ਕਰਵਾ, ਤੇ ਨਹੀਂ ਤੇ ਛੱਡ ਦੇ, ਅਸੀਂ ਇਹਨੂੰ ਤੇ ਇਹਦੇ ਪਰਿਵਾਰ ਨੂੰ ਤੇ ਮਾਰਨਾ ਮਾਰਨਾ ਹੀ, ਤੈਨੂੰ ਵੀ ਅਸੀਂ ਮਾਰ ਦੇਣਾ।
ਜੀ। ਜੀ।
ਏਦਾਂ ਦੀਆਂ ਗੱਲਾਂ ਇਹ ਕਰਦੇ ਰਹੇ। ਤੇ ਮੈਂ ਹਸਬੈਂਡ ਨੇ ਪਰੇਸ਼ਾਨ ਹੋ ਜਾਣਾ ਤੇ ਮੈਂ ਪੁੱਛਣਾ ਕਿ ਕੀ ਗੱਲ ਹੈ, ਤੇ ਫਿਰ ਮੈਨੂੰ ਜ਼ਿਆਦਾ ਦੱਸਣ ਬੋਲਣ ਤੇ ਫਿਰ ਉਹਨਾਂ ਨੇ ਦੱਸਣਾ ਕਿ ਏਦਾਂ ਕਾਲ ਆ ਰਹੀ ਹੈ, ਤੇ ਉਹ ਕਹਿੰਦੇ ਨੇ ਕਿ ਕੰਪਰੋਮਾਈਜ਼ ਕਰੋ। ਤੇ ਕੰਪਰੋਮਾਈਜ਼ ਵੀ ਏਦਾਂ ਨਹੀਂ ਸੀ ਕਰਦੇ ਕਿ ਆਪਣੇ ਪਰਿਵਾਰ ਨੂੰ ਲਿਆ ਕੇ ਮੇਰੇ ਤੋਂ ਮਾਫੀ ਮੰਗਦੇ, ਮੈਨੂੰ ਧਮਕੀਆਂ ਦਿੰਦੇ ਸੀ, ਮੈਨੂੰ ਹਰਾਸਮੈਂਟ ਕੀਤਾ ਜਾਂਦਾ ਸੀ।
ਜੀ।
ਗਰੀਬ ਪਰਿਵਾਰਾਂ ਤੇ ਹਮੇਸ਼ਾ ਦੋਸ਼ ਲੱਗਦਾ ਹੈ ਤੇ ਉਹਨਾਂ ਨੂੰ ਬਾਰ-ਬਾਰ ਕਿਹਾ ਜਾਂਦਾ ਹੈ ਕਿ ਜਿਹੜਾ ਪੈਸੇ ਲੈ ਕੇ ਜਿਹੜਾ ਅਜਿਹੀਆਂ ਵਧੀਕੀਆਂ ਤੇ ਕੰਪਰੋਮਾਈਜ਼ ਕੀਤਾ ਜਾਂਦਾ ਹੈ। ਕੀ ਇਦਾਂ ਦੀ ਵੀ ਕੋਈ ਤੁਹਾਡੇ ਅੱਗੇ ਕਦੀ ਸ਼ਰਤ ਰੱਖੀ ਇਹਨਾਂ ਨੇ?
ਮੈਂ ਦੱਸਣਾ ਚਾਹੁੰਦੀ, ਇਹਨਾਂ 12 ਸਾਲਾਂ 'ਚ ਜਿੰਨਾ ਕੁਝ ਅਸੀਂ ਵੇਖਿਆ ਹੈ ਨਾ, ਤੇ ਮੈਂ ਇਹ ਤਕਲੀਫ ਗਰੀਬ ਲੋਕਾਂ ਦੀ ਵੇਖੀ ਹੈ ਵੀ ਉਹ ਮਜਬੂਰਨ ਕਾਰਨ ਸ਼ਾਇਦ ਹੋ ਸਕਦਾ ਕੇਸ ਛੱਡ ਦਿੰਦੇ ਹੋਣ, ਕਿਉਂਕਿ ਜਿੰਨੇ ਜਿਹੜੇ ਹਾਲਾਤ ਮੈਂ ਵੇਖੇ ਨੇ ਨਾ, ਮੈਨੂੰ ਲੱਗਦਾ ਹੈ ਕਿ ਉਹ ਮਜਬੂਰਨ ਆਪਣੇ ਜਿਹੜੇ ਕੇਸ ਉਹ ਛੱਡ ਦਿੰਦੇ ਹੋਣੇ, ਕਿਉਂਕਿ ਇਹ ਇੰਨਾ ਜ਼ਿਆਦਾ ਹਰਾਸਮੈਂਟ ਕਰਦੇ ਸੀ ਕਿ ਸਿੱਧਾ ਸਾਡੇ ਤੇ ਹਮਲੇ ਹੋਏ ਆ ਸਿੱਧਾ।
ਜੀ,
ਤੇ ਸਿੱਧਾ ਜਦੋਂ SHO ਨੂੰ ਬੰਦੇ ਫੜਾਏ ਹੋਣ ਵੇਖੋ, ਤੇ SHO ਕਾਰਵਾਈ ਨਾ ਕਰੇ ਤੇ ਦੱਸੋ ਇੱਕ ਗਰੀਬ ਬੰਦਾ ਕੀ ਕਰੇ? ਜਿੱਥੇ ਇਨਸਾਫ ਲੈਣ ਉਹਨੇ ਜਾਣਾ ਆ ਤੇ ਉੱਥੇ ਉਹਨੂੰ ਇਨਸਾਫ ਨਾ ਮਿਲੇ ਤੇ ਕੀ ਕਰੇ? ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦੀ ਆ ਕਿ 10 ਤਰੀਕ ਵਾਲੇ ਦਿਨ ਜਿਹੜਾ ਮਾਨਯੋਗ ਤਰਨਤਾਰਨ ਕੋਰਟ ਨੇ ਦੋਸ਼ੀ ਕਰਾਰ ਕਰ ਦਿੱਤਾ ਹੋਵੇ ਇਹਨਾਂ ਨੂੰ, ਭਾਵੇਂ ਉਹ MLA ਸੀ, ਪਰ ਇੱਕ SHO ਆ ਇੱਥੇ ਗੁਰਚਰਨ ਸਿੰਘ, ਉਹਦੇ ਵੱਲੋਂ MLA ਦੀ ਬਾਰੀ ਖੋਲੀ ਜਾਂਦੀ ਆ ਤੇ ਉਹਨੂੰ ਫਰੰਟ ਸੀਟ ਤੇ ਬਿਠਾ ਕੇ ਤੇ ਉਹਨੂੰ ਸਲੂਟ ਮਾਰ ਕੇ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ।
ਜੀ ਜੀ, ਜੀ,
ਦੱਸੋ ਉੱਥੇ ਕੀ ਕਰੂਗਾ ਗਰੀਬ ਬੰਦਾ, ਆਮ ਇਨਸਾਨ ਕੀ ਕਰੂਗਾ? ਜਿਹਨੂੰ ਸਿਕਿਉਰਿਟੀ ਦੀ ਲੋੜ ਹੈ ਉਹਦੇ ਲਈ ਕੋਈ ਉਹਨਾਂ ਤੋਂ ਨਫਰੀ ਨਹੀਂ ਹੈਗੀ, ਤੇ ਜਿਹੜੇ ਇੱਕ ਦੋਸ਼ੀ ਹੈ ਉਹਨਾਂ ਨੂੰ ਇਹ ਸਲੂਟ ਤੱਕ ਮਾਰਦੇ ਨੇ, ਉਹਨਾਂ ਦੀ ਚਿਮਚਾਗਿਰੀ ਕਰਦੇ ਨੇ। ਤੇ ਵੇਖੋ ਗਰੀਬ ਦਾ ਕੀ ਹਸ਼ਰ ਹੋਏਗਾ ਉੱਥੇ।
ਅੱਛਾ, ਇੱਕ ਵੀਡੀਓ ਜਿਹੜਾ ਵਾਇਰਲ ਹੋਇਆ ਸੀਗਾ, ਉਹ ਜਿਵੇਂ ਮੈਂ ਇੱਕ ਦੋ ਵੀਡੀਓਜ਼ ਤੁਹਾਡੇ ਇੰਟਰਵਿਊਜ਼ ਜਿਹੜੇ ਨੇ ਉਹ ਸੁਣੇ ਨੇ, ਉਹਨਾਂ ਵਿੱਚ ਵੀ ਤੁਸੀਂ ਜ਼ਿਕਰ ਕੀਤਾ ਹੈ। ਉਹ ਵੀਡੀਓ 2013 ਦਾ ਵੀਡੀਓ ਹੈ ਜਿਹਦੇ ਵਿੱਚ ਸੁਪਰੀਮ ਕੋਰਟ ਨੇ ਸੂ ਮੋਟੋ ਲਿੱਤਾ ਸੀ, ਉੱਥੋਂ ਇਹ ਘਟਨਾ ਸਾਰੀ ਸ਼ੁਰੂ ਹੋਈ ਸੀਗੀ।
ਹਾਂਜੀ, ਇਹ 3/3/2013 ਦਾ ਕੇਸ ਹੈ ਵੀਰ ਜੀ। ਮੇਰੀ ਮਾਸੀ ਜੀ ਦੇ ਬੇਟੇ ਦੀ ਮੈਰਿਜ ਸੀ, ਨੌਸ਼ਹਿਰੇ ਪੰਨੂਆਂ ਉਹ ਰਹਿੰਦੇ ਆ।
ਜੀ ਜੀ।
ਅਸੀਂ ਉੱਥੇ ਮੈਰਿਜ ਤੇ ਗਏ ਸੀ, ਉਹਨਾਂ ਦੇ ਘਰੋਂ ਹੀ ਜਿਹੜਾ ਅਸੀਂ ਟੈਕਸੀਆਂ ਦੇ ਵਿੱਚ ਬੈਠ ਕੇ ਤੇ ਪੰਜਾਬ ਇੰਟਰਨੈਸ਼ਨਲ ਗੋਇੰਦਵਾਲ ਬਾਈਪਾਸ ਰੋਡ ਤੇ ਪੈਲਸ ਹੈ, ਉਹਦੇ ਵਿੱਚ ਆਏ ਸੀ। ਤੇ ਉੱਥੇ ਇਹਨਾਂ ਨੇ ਮੇਰੇ ਨਾਲ ਛੇੜਛਾੜ ਕੀਤੀ ਸੀ, ਮਨਜਿੰਦਰ ਸਿੰਘ ਸਾਬਾ, ਜਿਹਨੂੰ ਹੁਣ ਲਾਲਪੁਰਾ ਕਹਿੰਦੇ ਨੇ, ਤੇ ਉਹਦੇ ਨਾਲ ਇੱਕ ਇਹਦਾ ਸਾਥੀ ਸੀ ਹਰਵਿੰਦਰ ਸਿੰਘ ਸ਼ੋਸ਼ੀ।
ਜੀ,
ਇਹਨਾਂ ਦੋਨਾਂ ਨੇ ਮੇਰੇ ਨਾਲ ਛੇੜਛਾੜ ਕੀਤੀ, ਮੇਰੀ ਚੁੰਨੀ ਲਾਹੀ ਤੇ ਮੈਨੂੰ ਕਹਿੰਦੇ ਗੱਡੀ 'ਚ ਬੈਠ। ਇਹ ਗੱਲ ਜਦੋਂ ਮੈਂ ਆਪਣੇ ਫਾਦਰ ਨੂੰ ਤੇ ਆਪਣੇ ਬ੍ਰਦਰ ਨੂੰ ਦੱਸੀ ਹੈ ਤੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ। ਉੱਥੇ ਪੁਲਿਸ ਆਉਂਦੀ ਆ, ਪੁਲਿਸ ਦੇ ਸਾਹਮਣੇ ਹੀ ਇਹ ਹਥਿਆਰ ਲੈ ਕੇ ਭੱਜਦੇ ਉੱਥੋਂ, ਐ ਜਾਂਦੇ ਇਹਨਾਂ ਦੇ ਸਾਹਮਣੇ। ਪਰ ਪੁਲਿਸ ਸੋਚਿਆ ਅਸੀਂ ਹੈਲਪ ਲਈ ਆਈ, ਪਰ ਸਾਡੀ ਕੁੱਟਮਾਰ ਕਰਨੀ ਸ਼ੁਰੂ ਕਰਤੀ, ਸਾਡੀ ਜਾਤੀ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਇਹ ਪਹਿਲਾਂ ਸਾਨੂੰ ਇਹਨਾਂ ਨੇ ਜਾਤੀ ਸੂਚਕ ਸ਼ਬਦ ਬੋਲੇ ਆ, ਫਿਰ ਪੁਲਿਸ ਨੇ ਵੀ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ।
ਜੀ। ਫਿਰ ਜਦੋਂ ਉਹ ਤੁਹਾਨੂੰ, ਜਿਵੇਂ ਤੁਸੀਂ ਦੱਸਿਆ ਸੀਗਾ ਕਿ ਤੁਹਾਨੂੰ ਪੁਲਿਸ ਉੱਥੋਂ ਲੈ ਕੇ ਵੀ ਗਈ ਹੈ ਥਾਣੇ ਦੇ ਵਿੱਚ, ਤੇ ਉਦੋਂ ਨਾਲ ਕੋਈ ਲੇਡੀਜ਼ ਕਾਂਸਟੇਬਲ ਕੋਈ ਵੀ ਨਹੀਂ ਸੀਗੀ?
ਹਾਂਜੀ, ਮੈਂ ਦੱਸਣਾ ਚਾਹੁੰਦੀ, ਕੁੱਟਦੇ ਕੁੱਟਦੇ ਸਾਨੂੰ ਬਾਹਰ ਲੈ ਕੇ ਗਏ। ਜਿਹੜੀ ਵੀਡੀਓ ਕਲਿੱਪ ਬਣੀ ਆ ਉਹ ਉਨੀ ਹੀ ਵੀਡੀਓ ਕਲਿੱਪ ਆ, ਉਨੀ ਹੀ ਬਣੀ ਆ।
ਜੀ।
ਉੱਥੋਂ ਕੁੱਟਦੇ ਕੁੱਟਦੇ ਸਾਨੂੰ, ਮੇਰੇ ਫਾਦਰ ਸਾਹਿਬ ਨੂੰ ਕੁੱਟਦੇ ਪਏ ਸੀਗੇ ਤੇ ਮੈਂ ਛਡਾਉਣ ਲਈ ਗਈ, ਫੇਰ ਇਹਨਾਂ ਦੁਬਾਰਾ ਸਾਨੂੰ ਕੁੱਟਿਆ। ਇੰਨਾ ਕੁ ਪਹਿਲਾਂ ਅੰਦਰ ਕੁੱਟਿਆ, ਫੇਰ ਬਾਹਰ ਕੁੱਟਿਆ, ਫਿਰ ਉੱਥੇ ਹੀ ਨਹੀਂ ਬਸ ਹੋਏ, ਇਹਨਾਂ ਨੇ ਗੱਡੀ ਦੇ ਵਿੱਚ ਸਾਨੂੰ ਕੁੱਤੇ ਵਾਂਗੂ ਲੱਦਿਆ, ਜਿਵੇਂ ਮਰੇ ਜਾਨਵਰ ਨੂੰ ਸੁੱਟ ਦਈਦਾ, ਏਦਾਂ ਪਹਿਲਾਂ ਫਾਦਰ ਨੂੰ ਸੁੱਟਿਆ, ਬ੍ਰਦਰ ਨੂੰ ਸੁੱਟਿਆ, ਕਜ਼ਨ ਬ੍ਰਦਰ ਨੂੰ ਸੁੱਟਿਆ, ਉਹਦੇ ਵਿੱਚ ਹੀ ਮੈਨੂੰ ਸੁੱਟਿਆ। ਫਿਰ ਇਹਨਾਂ ਥਾਣੇ ਖੜ ਕੇ ਮੇਰੇ ਬ੍ਰਦਰ ਦਾ ਜਿਹੜਾ ਫਲੈਸ਼ 'ਚ ਵੀ ਮੂੰਹ ਦਿੱਤਾ। ਮੇਰੇ ਫਾਦਰ ਸਾਹਿਬ ਸਰਦਾਰ ਨੇ, ਪੱਗ ਉਹਨਾਂ ਦੀ ਪਹਿਲਾਂ ਹੀ ਇਹਨਾਂ ਲਾਹਤੀ ਸੀ ਤੇ ਫਿਰ ਉਹਨਾਂ ਨੂੰ ਕੁੱਟਿਆ ਇਹਨਾਂ ਨੇ ਵਾਲਾਂ ਤੋਂ ਫੜ ਕੇ। ਫਿਰ ਕਜ਼ਨ ਬ੍ਰਦਰ ਉਹ ਵੀ ਸਰਦਾਰ, ਉਹਦੀ ਪੱਗ ਲਾਹੀ, ਉਹਨੂੰ ਵੀ ਇਹਨਾਂ ਨੇ ਵਾਲਾਂ ਤੋਂ ਫੜ ਫੜ ਕੁੱਟਿਆ। ਮੇਰੀ ਵੀ ਉੱਥੇ ਇਹਨਾਂ ਬਹੁਤ ਬੇਇੱਜ਼ਤੀ ਕੀਤੀ ਥਾਣੇ ਦੇ ਵਿੱਚ।
ਨਹੀਂ, ਜਿਹੜਾ ਥਾਣੇ ਦੇ ਵਿੱਚ ਜਿਹੜੀ ਕੁੱਟਮਾਰ ਕੀਤੀ ਗਈ ਆ, ਉਹ ਤੁਹਾਡੇ ਨਾਲ ਜਿਹੜਾ ਲੇਡੀਜ਼ ਕਾਂਸਟੇਬਲ ਨੇ ਕੁੱਟਮਾਰ ਕੀਤੀ ਹੈ ਜਾਂ ਜਿਹੜੇ ਜੈਂਟਸ ਹੀ ਸੀਗੇ ਉਹ ਸਾਰੇ?
ਨਾ ਤੇ ਇਹਨਾਂ ਦਾ ਪੈਲਸ ਦੇ ਵਿੱਚ ਕੋਈ ਲੇਡੀਜ਼ ਕਾਂਸਟੇਬਲ ਹੀ ਤੇ ਨਾ ਹੀ ਥਾਣੇ ਦੇ ਵਿੱਚ ਕੋਈ ਲੇਡੀਜ਼ ਕਾਂਸਟੇਬਲ ਹੀ। ਜਿਹੜਾ SHO ਆ, ਉਹਨੇ ਵੀ ਆ ਕੇ ਸਾਡੇ ਨਾਲ ਕੋਈ ਪਿਆਰ ਨਾਲ ਗੱਲ ਨਹੀਂ ਕੀਤੀ। ਉਹਨੇ ਵੀ ਸਾਡਾ SHO Sukhbir ਸੀ ਉਸ ਵਕਤ, ਮੈਨੂੰ ਅੱਜ ਵੀ ਯਾਦ ਹੈ।
ਜੀ।
ਤੇ ਉਹਨਾਂ ਵੀ ਸਾਡੀ ਗੱਲ ਨਹੀਂ ਕੀਤੀ, ਸਗੋਂ ਖਾਲੀ ਕਾਗਜ਼ਾਂ ਤੇ ਸਾਡੇ ਤੋਂ ਸਾਈਨ ਕਰਾ ਕੇ ਤੇ ਸਾਨੂੰ ਕਹਿੰਦੇ ਕਿ ਤੁਹਾਡੀ ਜਿਹੜੀ ਥੋੜ੍ਹੀ ਕੁੱਟਮਾਰ ਰਹੀ ਹੈ, ਤੁਸੀਂ ਜਾਣਦੇ ਨਹੀਂ ਪੁਲਿਸ ਨੂੰ, ਪੁਲਿਸ ਕੀ ਕਰ ਸਕਦੀ ਹੈ ਮਤਲਬ, ਤੇ ਤੁਸੀਂ ਹੁਣ ਆਰਾਮ ਨਾਲ। ਬਹੁਤ ਹਨੇਰਾ ਹੋ ਗਿਆ ਸੀ, ਲੋਕ ਸੌਂ ਗਏ ਸੀ ਜਦੋਂ ਇਹਨਾਂ ਨੇ ਸਾਨੂੰ ਥਾਣੇ ਚੋਂ ਬਾਹਰ ਕੱਢਿਆ। ਸਾਡੇ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ ਤੇ ਮੇਰੇ ਬ੍ਰਦਰ ਤੇ ਮਤਲਬ ਮੇਰੀ ਫੈਮਿਲੀ ਸਾਨੂੰ ਉੱਥੋਂ ਲੈ ਕੇ ਗਈ ਸੀ ਸਾਰਿਆਂ ਨੂੰ ਫੜ ਕੇ, ਕਿਉਂਕਿ ਚੱਲਣ ਦੇ ਕਾਬਲ ਨਹੀਂ ਇਹਨਾਂ ਨੂੰ ਛੱਡਣਾ।
ਤੇ ਤੁਹਾਡੇ ਤੇ ਕੋਈ ਮੁਕੱਦਮਾ ਵੀ ਦਾਇਰ ਕੀਤਾ ਸੀਗਾ?
ਹਾਂਜੀ,
ਤੁਹਾਡੇ ਤੇ ਕੋਈ ਮੁਕੱਦਮਾ ਵੀ ਦਰਜ ਕੀਤਾ ਸੀਗਾ ਫਿਰ ਇਸ ਤੋਂ ਬਾਅਦ?
ਸਾਡੇ ਤੇ ਨਹੀਂ ਕੀਤਾ, ਸਾਡੀ ਦਰਖਾਸਤ ਹੀ ਨਹੀਂ ਇਹਨਾਂ ਨੇ ਦਾਖਲ ਕੀਤੀ। ਪਲੇਨ ਕਾਗਜ਼ਾਂ ਤੋਂ ਇਹਨਾਂ ਨੇ ਸਾਈਨ ਕਰਾ ਲਏ, ਖਾਲੀ ਪੇਪਰਾਂ ਦੇ ਉੱਪਰ ਸਾਈਨ ਕਰਾ ਕੇ ਸਾਨੂੰ ਥਾਣੇ ਤੋਂ ਕੱਢਿਆ।
ਅੱਛਾ, ਸਟੇਟਮੈਂਟ ਕੋਈ ਨਹੀਂ ਲਿਖੀ?
ਕੋਈ ਸਟੇਟਮੈਂਟ ਨਹੀਂ ਲਿੱਤੀ। ਸਾਨੂੰ ਸਗੋਂ ਡਰਾ ਧਮਕਾ ਕੇ ਕਹਿੰਦੇ ਹੋਰ ਜ਼ਿਆਦਾ ਤੁਹਾਡਾ ਹਸ਼ਰ ਮਾੜਾ ਕਰਨਾ, ਚੱਲ ਜਾਓ ਤੁਸੀਂ ਬਸ ਹੁਣ।
ਫਿਰ ਇੰਨੇ ਡਰ ਤੋਂ ਬਾਅਦ ਤੁਸੀਂ ਮੁਕੱਦਮਾ ਦਾਇਰ ਕਿਵੇਂ ਕਰਵਾਇਆ ਉਹਨਾਂ ਦੇ ਖਿਲਾਫ?
ਮੁਕੱਦਮਾ ਦਰਜ ਤੇ ਸਾਡਾ ਕਰਦੇ ਹੀ ਨਹੀਂ ਸੀ।
ਜੀ
ਇੱਕ ਵੀਡੀਓ ਜਿਹੜੀ ਉਹ ਵਾਇਰਲ ਹੋਈ ਆ, ਉਹ ਅਸੀਂ ਫਿਰ YouTube ਤੇ ਲਾਗੇ ਇੱਕ ਮੁੰਡਾ, ਉਹਨੂੰ ਦਿੱਤੀ ਕਿ ਪਾ ਦੇ, ਸਾਨੂੰ ਤੇ ਜਾਂਚ ਨਹੀਂ ਸੀ ਕਿਉਂਕਿ ਉਦੋਂ ਸਾਡੇ ਤੋਂ ਫੋਨ ਨਹੀਂ ਸੀ ਹੈਗੇ।
ਜੀ
ਉਹਨਾਂ ਨੇ ਪਾਈ, ਫਿਰ ਉੱਥੇ ਇੱਕ ਪ੍ਰੈਸ ਰਿਪੋਰਟਰ ਸੀ, ਉਹਨੂੰ ਵੀ ਅਸੀਂ ਦਿੱਤੀ।
ਜੀ।
ਉਹਨਾਂ ਨੇ ਫਿਰ ਆ ਕੇ ਮਤਲਬ ਇਹਨਾਂ ਨੂੰ ਪੁੱਛ ਗਿੱਛ ਕੀਤੀ ਤੇ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਸੀ ਕਰਦੇ। ਫਿਰ ਉਹਨਾਂ ਖਬਰ ਲਾਈ ਤੇ ਸੂ ਮੋਟੋ ਲਿਆ ਗਿਆ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ, ਤੇ ਫਿਰ ਸਾਡਾ 4/3 ਨੂੰ ਜਿਹੜਾ ਪਰਚਾ ਦਰਜ ਹੋਇਆ ਰਾਤ ਨੂੰ।
ਜੇਕਰ ਸੁਪਰੀਮ ਕੋਰਟ ਤੱਕ ਉਹ ਵੀਡੀਓ ਨਹੀਂ ਪਹੁੰਚਦਾ, ਸੁਪਰੀਮ ਕੋਰਟ ਸੂ ਮੋਟੋ ਨਾ ਲੈਂਦੀ, ਇਹ ਆਵਾਜ਼ ਉੱਥੇ ਹੀ ਦੱਬੀ ਜਾਣੀ ਸੀ?
ਬਿਲਕੁਲ ਉੱਥੇ ਹੀ ਦੱਬੀ ਜਾਣੀ ਸੀ। ਮੈਂ ਕਹਿੰਦੀ ਅੱਜ ਇਨਸਾਫ ਜਿਹੜਾ ਮੈਨੂੰ 12 ਸਾਲ ਬਾਅਦ ਮਿਲਿਆ ਨਾ, ਮੈਂ ਕਹਿੰਦੀ ਜੇ ਮੇਰੀ ਜ਼ਿੰਦਗੀ ਵੀ ਲੰਘ ਜਾਂਦੀ ਤੇ ਮੈਨੂੰ ਇਨਸਾਫ ਨਹੀਂ ਸੀ ਮਿਲਣਾ।
ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਕੀਮਤੀ ਸਮੇਂ ਜਿਹੜਾ ਇੰਡੀਆ 5 ਦੇ ਲਈ ਕੱਢਿਆ ਆ। ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਮੇਰੇ ਨਾਲ ਸੀਗੇ ਬੀਬੀ ਗੁਰਬਿੰਦਰ ਜੀ। ਤੁਸੀਂ ਸੁਣਿਆ ਆ ਹੱਡਬੀਤੀ ਕਿ 12 ਸਾਲ ਦਾ ਜਿਹੜਾ ਲੰਬਾ ਸੰਘਰਸ਼ ਹੈ ਉਹ ਕਿਵੇਂ ਮੁਸ਼ਕਲਾਂ ਨਾਲ ਕੱਢਿਆ ਤੇ ਕੀ ਕੀ ਦੁੱਖਾਂ ਪਰੇਸ਼ਾਨੀਆਂ ਦਾ ਜਿਹੜਾ ਉਹ ਸਾਹਮਣਾ ਕਰਨਾ ਪਿਆ। ਇਸ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਜੈ ਭੀਮ, ਜੈ ਭਾਰਤ।